ਉਣੀ-ਉਣੀ ਲਾਈਨ ਸੁਣਦਾ ਹੋਵੇ ਕਿ ਤੇ ਭੱਜਣਾ ਜਾ ਰਿਹਾ ਜਦੋਂ ਬੰਦੇ ਕੋਲ ਤਾਕਤ ਆ ਜਾਂਦੀ ਹੈ ਨਾ ਉਹਨੂੰ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰ ਰਿਹਾ ਹਾਂ ਮੈਂ ਪਲਾ ਕੇ ਵੀ ਕੋਈ ਭੱਜਣਾ ਜਾਣ ਕਿ ਚਲਦੇ ਰਵੇੜ ਦੇ ਵਿੱਚ ਉਹਨਾਂ ਨੂੰ ਜਾ ਕੇ ਫੜੋ ਜੇ ਮੈਂ ਕਹਿੰਦਾ ਵੀ ਉਹ ਤਾਂ ਭਲੇ ਮਰਸ ਬੰਦੇ ਆ ਜੇ ਇਸ ਤਰ੍ਹਾਂ ਕੇ ਸਚ ਚੇਤ ਬੰਦੇ ਦੇ ਘਰੇ 10 ਬੰਦੇ ਪੁਲਿਸ ਵਾਲੇ ਵੱੜ ਜਾਣ ਤਾਂ ਉਹਨੂੰ ਹੋ ਸਕਦਾ ਕਿਸ ਨੂੰ ਅਟੈਕ ਵਗੈਰਾ ਹੋ ਜਾਂਦਾ ਬڑے ਵੱਡੇ ਇਥੇ ਘਪਲੇ ਹੋਇਆ ਜਿਹੜੇ ਪ੍ਰਸ਼ਾਸਨ ਨੇ ਰਲ ਕੇ ਕੀਤੇ ਆ ਅੱਜ ਤੱਕ ਇਹਨਾਂ ਦੀ ਜਾਂਚ ਨਹੀਂ ਹੋਈ ਜਾਂਚ ਕਰੋ ਛੋਟੇ ਵਿਧਾਇਕ ਅੱਜ ਕਰੋੜਾਂ ਰੁਪਇਆ ਦਾ ਘਪਲੇ ਨਿਕਲ ਰਹੇ ਆ ਉਹਨਾਂ ਉਹ ਛੋਟੇ ਆ ਫਿਰਦੇ ਛੋਟੇ ਸਾਹਮਣੇ ਅੱਜ ਤੱਕ ਕੀ ਕੀਤਾ ਉਹਨਾਂ ਦਾ ਤੇ ਆ ਇੱਕ ਭਲੇ ਮਾਰਸ ਬੰਦੇ ਘਰੇ ਬੈਠੇ ਬਿਨਾਂ ਗੱਲ ਤੋਂ ਆ ਕੇ ਪਰਚੇ ਦੇ ਵਿੱਚ ਤੁੰਨ ਤੇ ਤੁਸੀਂ ਜਿਹੜੇ ਚੰਦ ਬੰਦੇ ਆ ਇਹਨਾਂ ਦੀਆਂ ਵੋਟਾਂ ਨਾਲ ਨਹੀਂ ਮੁੱਖ ਮੰਤਰੀ ਬਣੇ ਜੇ 92 ਵਿਧਾਇਕ ਬਣਿਆ ਤਾਂ ਆਪ ਜਿਹੜੇ ਲੋਕ ਬੈਠੇ ਆ ਇਹਨਾਂ ਦੇ ਵੋਟਾਂ ਨਾਲ ਹੀ ਤੁਸੀਂ ਮੁੱਖ ਮੰਤਰੀ ਬਣੇ ਹੋ ਮੁੱਖ ਮੰਤਰੀ ਸਾਹਿਬ ਛੋਟਾ ਚਮਰਾਜ 18000 ਦੀ ਵੋਟ ਵਾਲਾ ਪਿੰਡ ਆ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਆ ਛੋਡੀ ਕੱਲ ਦੀ ਘਟਰਾ ਨਾਲ ਛੋਡੀ ਸਾਰੇ ਅੱਜ ਮਿੱਟੀ ਫਿਰ ਗਈ ਸੋਦੇ ਸਾਰੇ ਕੰਮ ਤੇ ਜਿਹੜੇ ਤੁਸੀਂ ਕੰਮ ਕੀਤੇ ਆ ਉਸਤੇ ਜੀਵਰੇ ਦਾ ਪਾਣੀ ਟਾਇਲਟਾਂ ਦਾ ਪਾਣੀ ਲੋਕਾਂ ਦੇ 12 ਮੂਹਰੇ ਗਲੀਆਂ ਦੇ ਮੂਹਰੇ ਆਇਆ ਫਿਰਦਾ ਤੇ ਅੱਜ ਤੱਕ ਸਾਡੇ ਮੁੱਖ ਮੰਤਰੀ ਦੀ 3 ਸਾਲੋਂ ਉਧਰ ਤਾਂ ਨਿਗਾਹ ਵੱਜੀ ਨਹੀਂ ਤੇ ਨਾ ਹੀ ਸਾਡੇ ਇੱਥੋਂ ਕੱਲ ਜੋ ਸ਼ਾਮ ਦੇ ਟਾਈਮ ਤੇ ਇੱਕ ਬਹੁਤ ਹੀ ਇਹ ਮਾੜੀ ਘਟਨਾ ਸਾਡੇ ਪਿੰਡ ਵਾਸਤੇ ਮੈਂ ਕਹੂੰਗਾ ਇਹ ਵਾਪਰੀ ਆ ਜਿਹਦੇ ਨਾਲ ਸਾਡੀ ਭਾਈਚਾਰਕ ਸਾਂਝ ਦੇ ਵਿੱਚ ਬਹੁਤ ਵੱਡੀ ਇੱਕ ਤਰੇੜ ਜਿਹੜੀ ਪੈ ਚਲੀ ਸੀ ਪਰ ਅੱਜ ਜਿਸ ਤਰ੍ਹਾਂ ਸਨੇਹੇ ਲੱਗੇ ਆ ਮੈਸੇਜ ਹੋਇਆ ਸਾਰੇ ਪਿੰਡ ਦੇ ਜਿੰਨੇ ਵੀ ਬਸਨੀਕ ਬਾਹਰ ਅੰਦਰ ਰਹਿੰਦੇ ਆ ਜਿਸ ਤਰ੍ਹਾਂ ਅੱਜ ਨਗਰ ਇਕੱਠਾ ਹੋਇਆ ਉਹਨਾਂ ਨੇ ਸਬੂਤ ਦੇਤਾ ਇਸ ਗੱਲ ਦਾ ਵੀ ਪਿੰਡ ਸਾਰਾ ਇਸ ਮਸਲੇ ਤੇ ਇਕੱਠਾ ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਕੱਲ ਸਮਾਗਮ ਦੇ ਵਿੱਚ ਇੱਕ ਸਾਡੇ ਨਗਰ ਦੇ ਵਸਨੀਕ ਨੇ ਇੱਕ ਸ਼ਿਕਾਇਤ ਕੀਤੀ ਸੀ ਜਿਹਦੇ ਫੌਰੀ ਐਕਸ਼ਨ ਹੋਣਸਾਰ ਨਾਲ ਦੀ ਨਾਲ ਐਕਸ਼ਨ ਲੈਂਦੇ ਆ ਤੇ ਪਿੰਡ ਦੇ ਕੁਝ ਭਲੇ ਮਾਨ ਸਬੰਦੇ ਜਿਨ੍ਹਾਂ ਦੀਆਂ ਪੀੜ੍ਹੀਆਂ ਤੋਂ ਮੈਂ ਕਹਿੰਦਾ ਉਹਨਾਂ ਦੇ ਪਰਿਵਾਰ ਚੱਜ ਤੇ ਕਰਕੇ ਤੇ ਪਰਚਾ ਤਾਂ ਛੱਡੋ ਕੋਈ ਉਹਨਾਂ ਦਾ ਕੋਈ ਥਾਣੇ ਤੱਕ ਨਹੀਂ ਗਿਆ ਹੋਣਾ ਬੰਦਾ ਤੇ ਇਹ ਗੱਲ ਸੁਣਨਸਾਰ ਪਿੰਡ ਦੇ ਵਿੱਚ ਅੱਗ ਜੰਗਲ ਦੀ ਅੱਗ ਵਾਂਗ ਗੱਲ ਫੈਲੀ ਵੀ ਇਹ ਬਹੁਤ ਹੀ ਮਾੜੀ ਘਟਨਾ ਹੋਈ ਹੈ ਕਿਉਂਕਿ ਪਰਿਵਾਰ ਦਾ ਪਛੋਕੜ ਪਤਾ ਚੱਲ ਜਾਂਦਾ ਮੈਂ ਸਾਡੇ ਧਰਵਿੰਦਰ ਜੀ ਬੈਠੇ ਉਹਨਾਂ ਦੇ ਫਾਦਰ ਸਾਡੇ ਬਾਈ ਜੀ ਹਰਪਾਲ ਸਿੰਘ ਦੀ ਗੱਲ ਕਰਦਾ ਕਿਉਂਕਿ ਸਾਡੇ ਨਾਲ ਦਾ ਨਾ ਗਮਾਂਡ ਆ ਇਹ ਬਹੁਤ ਹੀ ਇੱਕ ਸਿਆਣਾ ਤੇ ਸੁਲਝਿਆ ਹੋਇਆ ਪਰਿਵਾਰ ਸੀ ਇਹਨਾਂ ਦੇ ਦਾਦਾ ਜੀ ਪਿੰਡ ਦੇ ਵਿੱਚ ਹਰ ਇੱਕ ਪਿੰਡ ਦੇ ਮੇਨ ਮਸਲੇ ਦੇ ਵਿੱਚ ਜਾਂਦੇ ਰਹੇ ਆ ਇਸੇ ਤਰ੍ਹਾਂ ਜਿਹੜੇ ਕੁਲਵਿੰਦਰ ਦੀ ਗੱਲ ਕਰੀ ਗਈ ਉਹਨਾਂ ਦੇ ਦਾਦਾ ਜੀ ਨਗਰ ਮਹਰਾਜ ਦੇ 20 ਸਾਲ ਸਰਪੰਚ ਰਹੇ ਆ ਜਦੋਂ ਸਾਰਾ ਪਿੰਡ ਇਕੱਠਾ ਸੀਗਾ ਤੇ ਮੈਂ ਨਹੀਂ ਕਹਿੰਦਾ ਪਤਾ ਮੈਨੂੰ ਸ਼ਾਇਦ ਪਤਾ ਹੋਵੇ ਅੱਜ ਤੱਕ ਉਸ ਪਰਿਵਾਰ ਤੇ ਕੋਈ ਪਰਚਾ ਹੋਇਆ ਹੋਵੇ ਇਹ ਬਹੁਤ ਹੀ ਜਿਹੜੀ ਮਾਰੀ ਘਟਨਾ ਇਹ ਹੋਈ ਆ ਤੇ ਮੈਂ ਧੰਨਵਾਦ ਕਰਦਾ ਮੀਡੀਆ ਵਾਲੇ ਵੀਰਾਂ ਦੇ ਜਿਹੜੇ ਅੱਜ ਇੱਥੇ ਪਹੁੰਚੇ ਆ ਉਹ ਆ ਚੀਜ਼ ਵੀ ਸਾਰਾ ਨਗਰ ਦੇ ਇਕੱਠ ਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਦਿਖਾ ਦੇਣਾ ਵੀ ਅੱਜ ਦੇਖੋ ਉਹਨਾਂ ਬੰਦੇ ਦੇ ਮਗਰ ਜਿਹੜਾ ਨਗਰ ਆ ਕਿਸ ਤਰ੍ਹਾਂ ਇਕੱਠਾ ਹੋਇਆ ਤੇ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਨੂੰ ਇਸ ਮੰਚ ਤੋਂ ਮੁੱਖ ਮੰਤਰੀ ਸਾਹਿਬ ਸੋਨੂੰ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਪੰਜਾਬ ਦੇ ਲੋਕਾਂ ਨੇ ਜਤਾਇਆ ਇਹ ਤੁਸੀਂ ਜਿਹੜੇ ਚੰਦ ਬੰਦੇ ਆ ਇਹਨਾਂ ਦੀਆਂ ਵੋਟਾਂ ਨਾਲ ਨਹੀਂ ਮੁੱਖ ਮੰਤਰੀ ਬਣੇ ਜੇ 92 ਵਿਧਾਇਕ ਬਣਿਆ ਤਾਂ ਆਪ ਜਿਹੜੇ ਲੋਕ ਬੈਠਿਆ ਇਹਨਾਂ ਦੇ ਵੋਟਾਂ ਨਾਲ ਹੀ ਤੁਸੀਂ ਮੰਨ ਲਓ ਮੁੱਖ ਮੰਤਰੀ ਬਣੇ ਹੋ ਤੇ ਅੱਜ ਤੁਹਾਡੇ ਕੋਲ ਏਡੀਆਂ-ਆਡੀਆਂ ਇੰਟੈਲੀਜੈਂਸੀਆਂ ਬੈਠੀਆਂ ਇੱਕ ਮੁੱਖ ਮੰਤਰੀ ਨੇ ਤੇ ਪਲ-ਪਲ ਦੀ ਜਿਹੜੀ ਜਾਣਕਾਰੀ ਆ ਪੰਜਾਬ ਦੇ ਵਿੱਚ ਕੀ ਹੁੰਦਾ ਕੀ ਹੋਣ ਵਾਲਾ ਤੇ ਉਹਨਾਂ ਨੂੰ ਹੁੰਦੀ ਰਹਿੰਦੀ ਹੈ ਮੈਂ ਕਹਿੰਦਾ ਵੀ ਇਹ ਬੰਦਿਆਂ ਬਾਰੇ ਜੇ ਮੁੱਖ ਮੰਤਰੀ ਸਾਂਝਦਾਰ ਦਾ ਆਪ ਜੇ ਏਡੇ ਵੱਡੇ ਅਹੁਦੇ ਤੇ ਬੈਠੇ ਆ ਤਾਂ ਉਹਨਾਂ ਨੇ ਇੱਕ ਐਸਐਸਪੀ ਨੂੰ ਬੁਲਾ ਕੇ ਇਹ ਗੱਲ ਕਹਿਣੀ ਸੀ ਵੀ ਇਸ ਮਸਲੇ ਦੀ ਚੰਗੀ ਤਰ੍ਹਾਂ ਜਾਂਚ ਕਰਕੇ ਜਿਹੜਾ ਵੀ ਕੋਈ ਦੋਸ਼ੀ ਆ ਉਹਨੂੰ ਬਖਸ਼ਿਆ ਨਾ ਜਾਵੇ ਤਾਂ ਤਾਂ ਉਹ ਗੱਲ ਮੰਨਣਯੋਗ ਹੁੰਦੀ ਸੀ ਪਰ ਇੱਕ ਬੁਲਾ ਕੇ ਵੀ ਕੋਈ ਭੱਜ ਨਾ ਜਾਣ ਕਿ ਚਲਦੇ ਰਵੇੜ ਦੇ ਵਿੱਚ ਉਹਨਾਂ ਨੂੰ ਜਾ ਕੇ ਫੜੋ ਜੇ ਮੈਂ ਕਹਿੰਦਾ ਵੀ ਉਹ ਤਾਂ ਭਲੇ ਮਰਸ ਬੰਦੇ ਆ ਜੇ ਇਸ ਤਰ੍ਹਾਂ ਕਿ ਸਚ ਚੇਤ ਬੰਦੇ ਦੇ ਘਰੇ 10 ਵਜੇ ਪੁਲਿਸ ਵਾਲੇ ਵੱੜ ਜਾਣ ਤਾਂ ਉਹਨੂੰ ਹੋ ਸਕਦਾ ਕਿਸੇ ਨੂੰ ਅਟੈਕ ਵਗੈਰਾ ਹੋ ਜਾਂਦਾ ਤੇ ਬਹੁਤ ਹੀ ਮਾੜੀ ਕਿਉਂਕਿ ਸਾਰੇ ਬਜ਼ੁਰਗ ਬੰਦੇ ਆ ਜਿਹੜੇ ਫੜੇ ਗਏ ਆ ਤੇ ਹਰ ਇੱਕ ਬੰਦੇ ਨੇ ਇਸ ਗੱਲ ਦਾ ਬੁਰਾ ਮਨਾਇਆ ਇਹ ਤਾਂ ਸਾਡੇ ਭਾਈਚਾਰਕ ਸਾਜ ਦੀ ਟੁੱਟੀ ਐ ਮੈਂ ਇੱਥੇ ਸਾਰੀਆਂ ਪਾਰਟੀਆਂ ਦੇ ਨਮਾਇंदे ਬੈਠੇ ਆ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਕੋਈ ਕਿਸੇ ਪਾਰਟੀ ਨਾਲ ਜੁੜਿਆ ਕੋਈ ਕਿਸੇ ਪਾਰਟੀ ਨਾਲ ਜੁੜਿਆ ਪਰ ਸਾਨੂੰ ਇੱਥੋਂ ਹੀ ਅੱਜ ਸਿੱਖਿਆ ਲੈ ਕੇ ਜਾਣੀ ਚਾਹੀਦੀ ਐ ਵੀ ਅਸੀਂ ਚਾਹੇ ਕਿਸੇ ਨਾਲ ਜਦੋਂ ਬੰਦੇ ਕੋਲ ਤਾਕਤ ਆ ਜਾਂਦੀ ਐ ਨਾ ਉਹਨੂੰ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰ ਰਿਹਾ ਹਾਂ ਮੈਂ ਤਾਕਤ ਦੀ ਹਮੇਸ਼ਾ ਚੰਗੇ ਕੰਮਾਂ ਲਈ ਵਰਤੋਂ ਹੋਣੀ ਚਾਹੀਦੀ ਐ ਪਿੰਡ ਦੀ ਭਾਈਚਾਰਕ ਸਾਜ ਨੂੰ ਇਕੱਠਾ ਕਰਨ ਵਾਸਤੇ ਹੋਣੀ ਚਾਹੀਦੀ ਐ ਸਾਡਾ ਜਿਸ ਤਰ੍ਹਾਂ ਨਗਰ ਵੱਡਾ ਤੇ ਸਾਡੇ ਪਿੰਡ ਦੇ ਮਸਲੇ ਵੀ ਬੜੇ ਵੱਡੇ ਆ ਬڑے ਵੱਡੇ ਇੱਥੇ ਘਾਫਲੇ ਹੋਏ ਆ ਜਿਹੜੇ ਪ੍ਰਸ਼ਾਸਨ ਨੇ ਰਲ ਕੇ ਕੀਤੇ ਆ ਅੱਜ ਤੱਕ ਉਹਨਾਂ ਦੀ ਜਾਂਚ ਨਹੀਂ ਹੋਈ ਕਰੋੜਾਂ ਰੁਪਈਆ ਦਾ ਸੀਵਰੇਜ ਦਾ ਘਾਫਲਾ ਮੈਂ ਕਹਿੰਦਾ ਸਾਡੇ ਪਿੰਡ ਦਾ ਜੇ ਚੰਗੀ ਤਰ੍ਹਾਂ ਜਾਂਚ ਹੋ ਜਾਏ ਤਾਂ ਇੱਥੇ ਕਰੋੜਾਂ ਰੁਪਈਆ ਦਾ ਘਾਫਲਾ ਨਿਕਲਣਾ ਹੋ 15 ਸਾਲ ਤੋਂ ਮਹਰਾਜ ਪਿੰਡ ਨਰਕ ਭਰੀ ਜ਼ਿੰਦਗੀ ਜਿਉ ਰਿਹਾ ਅਸੀਂ ਬਾਰ-ਬਾਰ ਬੇਨਤੀ ਕੀਤੀ ਆ ਸਾਡੇ ਭਾਈਚਾਰ ਵਿਚਾਰੇ ਆ ਪੱਤਰਕਾਰ ਵੀਰ ਬੈਠੇ ਉਹਨਾਂ ਨੂੰ ਬਲਾ ਬਲਾ ਪਿੰਡ ਦੇ ਹਾਲਾਤ ਦਿਖਾਏ ਆ ਇਹ ਵੀ ਇਹ ਗੱਲ ਕਹਿੰਦੇ ਵੀ ਧੰਨਾ ਯਾਰ ਇਹ ਲੋਕ ਜਿਹੜੇ ਇੱਥੇ ਇਸ ਨਗਰ 'ਚ ਰਹਿ ਰਹੇ ਆ ਸੀਵਰੇਜ ਦਾ ਪਾਣੀ ਟਾਇਲਟਾਂ ਦਾ ਪਾਣੀ ਲੋਕਾਂ ਦੇ 12 ਮੂਹਰੇ ਗਲੀਆਂ ਦੇ ਮੂਹਰੇ ਆਇਆ ਫਿਰਦਾ ਤੇ ਅੱਜ ਤੱਕ ਸਾਡੇ ਮੁੱਖ ਮੰਤਰੀ ਦੀ ਤਿੰਨ ਸਾਲੋਂ ਉਧਰ ਤਾਂ ਨਿਗਾਹ ਵੱਜੀ ਨਹੀਂ ਤੇ ਨਾ ਹੀ ਸਾਡੇ ਇੱਥੋਂ ਦੇ ਜਿਹੜੇ ਨੁਮਾਇੰਦੇ ਆ ਜਿਹੜੇ ਅੱਜ ਸ਼ਿਕਾਇਤਾਂ ਕਰ ਉਹਨਾਂ ਦੀ ਕਿਤੇ ਨਿਗਾਹ ਵੱਜੀ ਆ ਜੇ ਕਿਤੇ ਇਹੀ ਗੱਲ ਕੱਲ ਮੁੱਖ ਮੰਤਰੀ ਕੋਲੇ ਪਹੁੰਚਾ ਇਹ ਗੱਲ ਕਰੀ ਮੁੱਖ ਮੰਤਰੀ ਸਾਹਿਬ ਇੱਥੋਂ 30 ਕਿਲੋਮੀਟਰ ਦੂਰ ਤੁਸੀਂ ਖੜੇ ਹੋ ਤੁਸੀਂ ਸਾਡਾ ਮਹਰਾਜ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਆ ਮੇਰੇ ਨਾਲ ਸਾਡੇ ਪਿੰਡ ਦੇ ਵਿੱਚ ਇੱਕ ਗੜਾ ਦੇਓ ਸਾਡੇ ਪਿੰਡ ਦੇ ਜਿਹੜੇ ਮਸਲੇ ਆ ਸੋਨੂੰ ਮੈਂ ਦਿਖਾਉਣ ਲੱਗਿਆ ਕਿਉਂਕਿ ਮੈਂ ਛੋਟੀ ਪਾਰਟੀ ਦਾ ਆਗੂ ਆ ਤਾਂ ਸਾਰੇ ਪਿੰਡ ਨੇ ਫੁੱਲਾ ਦੀ ਵਰਖਾ ਕਰਨੀ ਸੀ ਮੁੱਖ ਮੰਤਰੀ ਦੇ ਵੀ ਉਸ ਆਗੂ ਤੇ ਵੀ ਵੀ ਯਾਰ ਬਹੁਤ ਵੱਡੀ ਗੱਲ ਕੀਤੀ ਹੈ ਮੁੱਖ ਮੰਤਰੀ ਨੇ ਪਿੰਡ ਦੇ ਵਿੱਚ ਲੈ ਕੇ ਆਇਆ ਪਰ ਕੀਤਾ ਕੀ ਉਲਟਾ ਨਫਰਤ ਦੀ ਰਾਜਨੀਤੀ ਜਿੱਦਣਾ ਸਾਡੀ ਭਾਈਚਾਰਕ ਸੰਜੇ ਜਿਹੜੇ ਅੱਜ ਭਲੇ ਮਾਰ ਸਬੰਦੇ ਆ ਉਹਨਾਂ ਦੇ ਮਨਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ ਸੋ ਮੈਂ ਬਹੁਤ ਹੀ ਨਿੰਦਣਯੋਗ ਘਟਨਾ ਜਿਹੜੀ ਗੱਲ ਹੋਈ ਆ ਪਤਾ ਲੱਗਾ ਇੱਥੇ ਬੈਠੇ ਬੈਠੇ ਵੀ ਉਹ ਸਾਰੇ ਬੰਦਿਆਂ ਦੀਆਂ ਜਿਹੜੀਆਂ ਜਵਾਨ ਤਾਂ ਮਾਨ ਜੋ ਕੋਰਟ ਨੇ ਲੈ ਲਈਆਂ ਪਰ ਹਜੇ ਉਹ ਗੱਲ ਬਾਹਰ ਆਇਆ ਤਾਂ ਬਦਲ ਗਈ ਵੀ ਜਮਾਨਤਾ ਹੋਈਆਂ ਜਾਂ ਹਜੇ ਤੱਕ ਕੋਈ ਕਲੀਅਰ ਨਹੀਂ ਗੱਲ ਹੋ ਚੱਕੀ ਕਿਉਂਕਿ ਜਿਹੜੇ ਉਸ ਕੁਰਸੀਆਂ ਤੇ ਬੈਠੇ ਉਹਨਾਂ ਨੂੰ ਵੀ ਪਤਾ ਵੀ ਇਹ ਬਹੁਤ ਇਹ ਜਿਹੜੀ ਬਦਲੇ ਦੀ ਭਾਵਨਾ ਨਾਲ ਜਿਹੜੀ ਕਾਰਵਾਈ ਹੋਈ ਹੈ ਕਿਉਂਕਿ ਕਿਸੇ ਵੀ ਚੀਜ਼ ਦੀ ਜਦੋਂ ਇੰਨੀ ਛੇਤੀ ਅਸੀਂ ਪਰਚਾ ਦਿੰਦੇ ਆ ਤਾਂ ਉਹਦੀ ਜਾਂਚ ਹੋਏ ਤੋਂ ਬਿਨਾ ਪਰਚਾ ਬਣਦਾ ਹੀ ਨਹੀਂ ਹੁੰਦਾ ਸੋ ਮੈਂ ਬੇਨਤੀ ਕਰਦਾ ਅੱਜ মিডিਏ ਨੂੰ ਤੇ ਮੁੱਖ ਮੰਤਰੀ ਨੂੰ ਵੀ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਹੈ ਕੱਲ ਜਿਹੜਾ ਪਰਚਾ ਕਰਕੇ ਭਲੇ ਮਾਰਸਾਂ ਤੇ ਕਿਉਂਕਿ ਇਹ ਬੰਦੇ ਨਾ ਤਾਂ ਕਿਸੇ ਰਾਜਨੀਤਿਕ ਪਾਰਟੀ ਦੇ ਵਿੱਚ ਕੋਈ ਆਗੂ ਆ ਨਾ ਹੀ ਇਹ ਕਿਸੇ ਜੁਨੀਅਨਾਂ ਦੇ ਆਗੂ ਆ ਇਹ ਤਾਂ ਆਮ ਕੰਮ ਕਰਨ ਵਾਲੇ ਬੰਦੇ ਆ ਸਾਰੇ ਇਹ ਇਹਨਾਂ ਨੇ ਪਿੰਡਾਂ ਦੇ ਵਿੱਚ ਅਸੀਂ ਆਮ ਹੀ ਜੇ ਕੋਈ ਇਕੱਠਵੱਟ ਹੁੰਦਾ ਜਾਂ ਕੋਈ ਸਾਂਝਾ ਕੰਮ ਕਰਾਉਣਾ ਅਸੀਂ ਬਾਸ਼ ਇਕੱਠੀ ਕਰਦੇ ਆ ਤੇ ਅਸੀਂ ਉਹ ਬੰਦਾ ਦੇ ਮੂੰਹ ਨਹੀਂ ਪੈਸੇ ਇਕੱਠੇ ਦਿੰਨੇ ਆ ਸਾਡੇ ਪਿੰਡਾਂ 'ਚ ਆਮ ਹੀ ਜੇ ਮੰਨ ਲਓ ਕੋਈ ਬਾਸ਼ ਇਕੱਠੀ ਕਰਨੀ ਆ ਤਾਂ ਅਸੀਂ ਜਿਹੜੇ ਪਿੰਡ ਦੇ ਚਾਰ ਮੁਦਵਾਰ ਬੰਦੇ ਉਹਨਾਂ ਨੂੰ ਮੂੰਹੇ ਲਾ ਦਿੰਨੇ ਆ ਵੀ ਤਾਂ ਕਿ ਪਿੰਡ ਦਾ ਜਿਹੜਾ ਸਾਂਝਾ ਕੰਮ ਹੋ ਜੇ ਕੱਲ ਨੂੰ ਇਸ ਤਰ੍ਹਾਂ ਪਿੰਡਾਂ ਦੇ ਕੰਮਾਂ ਦੇ ਮੂੰਹੇ ਕਿਹੜਾ ਲੱਗੂਗਾ ਜਿਹੜੇ ਛੋਡੇ ਨਮਾਇੰਦੇ ਆ ਤੁਸੀਂ ਜਾਂਚ ਕਰੋ ਛੋਡੇ ਵਿਧਾਇਕ ਅੱਜ ਕਰੋੜਾਂ ਰੁਪਈਆ ਦਾ ਘਪਲੇ ਨਿਕਲ ਰਹੇ ਆ ਉਹਨਾਂ ਉਹ ਛੋਡੇ ਆ ਫਿਰਦੇ ਛੋਡੇ ਸਾਹਮਣੇ ਅੱਜ ਤੱਕ ਕੀ ਕੀਤਾ ਉਹਨਾਂ ਦਾ ਇੱਕ ਭਲੇ ਮਾਰਸ ਬੰਦਿਆਂ ਨੂੰ ਘਰੋਂ ਫੜ ਕੇ ਉਹਨਾਂ ਤੇ ਇਸ ਤਰ੍ਹਾਂ ਰੇਡ ਮਾਰੀ ਆ ਜਿਵੇਂ 50-50 ਬੰਦੇ ਪੁਲਿਸ ਦੇ ਮਾਰ ਕੇ ਜਿਵੇਂ ਬਹੁਤ ਵੱਡੇ ਕ੍ਰਿਮੀਨਲ ਹੁੰਦੇ ਆ ਉਹ ਇਹ ਬਹੁਤ ਨਿੰਦਣਯੋਗ ਘਟਨਾ ਹੋਈ ਆ ਮੁੱਖ ਮੰਤਰੀ ਸਾਹਿਬ ਛੋਡਾ ਜਮਰਾਜ 18000 ਦੀ ਵੋਟ ਵਾਲਾ ਪਿੰਡ ਆ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਆ ਛੋਡੀ ਕੱਲ ਦੀ ਘਟਨਾ ਨਾਲ ਛੋਡੀ ਸਾਰੇ ਅੱਜ ਮਿੱਟੀ ਫਿਰ ਗਈ ਛੋਡੇ ਸਾਰੇ ਕੰਮ ਤੇ ਜਿਹੜੇ ਤੁਸੀਂ ਕ ਬਹੁਤ ਸਖਤ ਸਾਥਾਨਾਂ ਵਿੱਚ ਅਸੀਂ ਨਿਖੇਧੀ ਕਰਦੇ ਆ ਤੇ ਸਾਨੂੰ ਭਰੋਸਾ ਵੀ ਹੈ ਇਸ ਗੱਲ ਦਾ ਵੀ ਕੋਰ ਇਨਸਾਫ ਦੇਊਗੀ ਇਹਦਾ ਬੰਦਿਆ ਨੂੰ ਇਹ ਕੱਲ ਨੂੰ ਜਿਹੜੇ ਆ ਜਬ ਵੱਡੇ ਚannels ਵਾਲੇ ਵੀ ਆ ਛੋਟੇ ਜਰੀਏ ਬੈਠੇ ਦੇਖ ਰਹੇ ਆ ਮੈਂ ਕਹਿੰਨਾ ਸਾਡੇ ਪਿੰਡ ਦੇ ਵਿੱਚ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਮੀਡੀਆ ਨੂੰ ਅਸੀਂ ਤੁਹਾਨੂੰ ਹੱਥਾਂ ਦੇ ਚੱਕਾਂਗੇ ਸਾਡੇ ਪਿੰਡ ਦੀ ਉਹ ਤਸਵੀਰ ਦਿਖਾਓ ਜਿਹੜੀ ਨਰਕ ਭਰੀ ਜ਼ਿੰਦਗੀ ਰੋਕ ਜਾਮ ਰਹੇ ਆ ਜਿੱਥੇ ਅੱਜ ਮੈਂ ਖੜਾ ਇਥੇ ਗੁਰੂ ਘਰ ਸਾਡੇ ਪਿੰਡ ਦਾ ਸਭ ਤੋਂ ਮੇਨ ਗੁਰੂ ਘਰ ਆ ਵਾਈਟਾਂ ਦਾ ਪਾਣੀ ਸੀਵਰੇਜ ਦਾ ਪਾਣੀ ਤੁਸੀਂ ਸਾਡੀਆਂ ਭੈਣਾਂ ਬੈਠੀਆਂ ਤੁਸੀਂ ਗੁਰੂ ਘਰ ਆ ਕੇ ਮੱਥਾ ਨਹੀਂ ਟੇਕ ਸਕਦੇ ਇੱਥੇ ਨਹੀਂ ਕਿਤੇ ਅੱਜ ਤੇ ਕਿਸੇ ਨਿਗਾਹਬਾਜੀ ਇੱਥੇ ਨਹੀਂ ਮੁੱਖ ਮੰਤਰੀ ਦਾ ਪ੍ਰਸ਼ਾਸਨ ਇੱਥੇ ਆ ਕੇ ਦੱਸਦਾ ਨੂੰ ਵੀ ਮਹਰਾਜਪਿੰਡ ਦੇ ਵਿੱਚ ਬੁਰਾ ਹਾਲ ਮਾੜੀ ਜੀ ਗੱਲ ਕਹਿ ਸਾਰ ਨਾਲ ਦੀ ਨਾਲ ਭਲੇ ਮਨਸਾਂ ਦੇ ਘਰਾਂ ਚ ਆ ਕੇ ਉਹਨਾਂ ਨੂੰ ਇਸ ਤਰ੍ਹਾਂ ਚੱਕ ਕੇ ਲੈ ਕੇ ਗਿਆ ਜਿਵੇਂ ਕੋਈ ਬਹੁਤ ਵੱਡਾ ਉਹਨਾਂ ਨੇ ਕ੍ਰਾਈਮ ਕੀਤਾ ਹੁੰਦਾ ਤੇ ਪਰ ਕਹਿੰਦੇ ਹੁੰਦੇ ਆ ਪ੍ਰਮਾਤਮਾ ਦੇ ਘਰੇ ਤੇ ਜਿਹੜੇ ਲੋਕਾਂ ਦਾ ਜਿਹੜੀ ਆਵਾਜ਼ ਹੁੰਦੀ ਆ ਉਹ ਕਦੇ ਮੰਨ ਲਓ ਵਿਅਰਥੀ ਨਹੀਂ ਜਾਂਦੀ ਹੁੰਦੀ ਕੰਢ ਦੇ ਲੋਕ ਦਵਾਮਾ ਕਰ ਰਹੇ ਵੀ ਇਹ ਬਹੁਤ ਮਾੜੀ ਘਟਨਾ ਤੇ ਉਹਨਾਂ ਨੂੰ ਮੈਨੂੰ ਪਤਾ ਲੱਗੇ ਵੀ ਅੱਜ ਜਮਾਨਤ ਮਿਲ ਚੁੱਕੀ ਐ ਸੋ ਮੈਂ ਬਹੁਤ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰਦਾ ਅਸੀਂ ਜਿੰਨੇ ਵੀ ਇੱਥੇ ਇਕੱਠੇ ਹੋਏ ਅਸੀਂ ਕੋਈ ਪਾਰਟੀਆਂ ਦੇ ਨਮਾਇंदे ਨਹੀਂ ਜਾਂ ਅਸੀਂ ਕੋਈ ਪਾਰਟੀਆਂ ਕਰਕੇ ਅਸੀਂ ਕੋਈ ਵੋਟਾਂ ਚਮਕਾਉਣ ਦੀ ਰਾਜਨੀਤੀ ਨਹੀਂ ਆਏ ਅਸੀਂ ਇਹ ਭਾਈਚਾਰਕ ਸਾਂਝ ਕਰਕੇ ਇੱਥੇ ਆਏ ਆਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਕੋਈ ਵੀ ਪਿੰਡ ਦਾ ਕੱਖ ਹੁੰਦਾ ਅਸੀਂ ਸਾਰੇ ਅੱਜ ਇੱਥੇ ਬੈਠਾ ਸੀ ਸੌਂ ਖਾ ਕੇ ਜਾਣਾ ਅਸੀਂ ਪਿੰਡ ਦੇ ਸਾਡੀ ਭਾਈਚਾਰਕ ਸਾਂਝ ਪਹਿਲਾਂ ਸਾਡੀਆਂ ਪਾਰਟੀਆਂ ਬਾਅਦ ਦੇ ਵਿੱਚ ਅਸੀਂ ਇਹ ਪਿੰਡਾਂ ਦੇ ਵਿੱਚ ਭਾਈਚਾਰਕ ਸ ਇਹਨਾਂ ਦੇ ਐਮਐਲਏ ਇਹਨਾਂ ਦੇ ਮੰਤਰੀ ਇਹ ਮੁੱਖ ਮੰਤਰੀ ਆਪ ਖੋਦੇ ਗੱਲ ਕਹਿੰਦਾ ਰਿਹਾ ਇਸ ਪਿੰਡਾਂ ਦੇ ਵਿੱਚ ਮੈਂ ਭਾਈਚਾਰਕ ਸਾਂਝ ਕਾਇਮ ਕਰ ਦੂੰਗਾ ਆ ਪੰਜਾਬ ਦੇ ਸਭ ਤੋਂ ਵੱਡੇ ਪਿੰਡ ਦੇ ਵਿੱਚ ਆ ਨਮੂਨਾ ਭਾਈਚਾਰਕ ਸਾਂਝ ਦਾ ਕੋਈ ਕੰਮ ਕਰਕੇ ਪਿੰਡ ਦੇ ਵਿੱਚ ਇਹ ਗੱਲ ਕਰਦਾ ਤਾਂ ਅਸੀਂ ਵੀ ਅਸੀਂ ਮੁਰੇ ਹੋ ਕੇ ਸਵਾਤ ਕਰਦੇ ਵੀ ਭਾਈ ਸਾਡੇ ਪਿੰਡ ਦੇ ਵਿੱਚ ਮੁੱਖ ਮੰਤਰੀ ਨੇ ਨਾ ਕੰਮ ਕੀਤਾ ਅੱਜ ਤੱਕ ਜਿਹੜਾ ਪ੍ਰਸ਼ਾਸਨ ਕਰੋੜਾਂ ਰੁਪਇਆ ਖਾ ਗਿਆ ਉਹਨਾਂ ਦੀ ਕੋਈ ਜਾਂਚ ਨਹੀਂ ਕੀਤੀ ਸਾਡੇ ਪਿੰਡ ਦਾ ਪਹਿਲਾਂ ਇੱਕ ਮੁੱਖ ਮੰਤਰੀ ਰਿਹਾ ਕੈਪਟਨ ਨਰਿੰਦਰ ਸਿੰਘ ਉਹਦੇ ਉਹਦੇ ਟਾਈਮ ਤੇ ਵੀ ਅਸੀਂ ਬੋਲਦੇ ਰਹੇ ਹਾਂ ਉਹਦੇ ਟਾਈਮ ਤੇ ਵੀ ਕਰੋੜਾਂ ਰੁਪਈਆ ਦਾ ਕਪੜਾ ਹੋਇਆ ਅੱਜ ਦਿਕਨੀ ਕਿ ਉਹਨਾਂ ਦੀ ਯਾਦ ਹੋਈ ਤੇ ਆ ਇੱਕ ਭਲੇ ਮਾਨਸ ਬੰਦੇ ਘਰੇ ਬੈਠੇ ਬਿਨਾਂ ਗੱਲ ਤੋਂ ਆ ਕੇ ਪਰਚੇ ਦੇ ਵਿੱਚ ਤੁੰਤੇ ਤੇ ਉਹਨਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ ਸਾਡੀ ਦਿਲੋਂ ਹਮਦਰਦੀ ਹੈ ਇਸ ਪਰਿਵਾਰ ਦੇ ਨਾਲ ਜਿੱਥੋਂ ਤੱਕ ਵੀ ਕੋਈ ਲੜਾਈ ਲੜਨੀ ਵੀ ਅਸੀਂ ਇਸ ਪਰਿਵਾਰ ਦੇ ਨਾਲ ਖੜਾਂਗੇ ਤੇ ਆ ਸਾਡੀਆਂ ਵੱਡੀ ਗੰਟਰੇ ਵਿੱਚ ਪੈਣਾ ਬੈਠੀਆਂ ਤੇ ਮੈਂ মিডিਆ ਨੂੰ ਵੀ ਕਹਿੰਦਾ ਸਾਰਾ ਇਕੱਠ ਚੰਗੀ ਤਰ੍ਹਾਂ ਦਿਖਾ ਦਿਓ ਵੀ ਇਹ ਭਲੇ ਮਾਨਸ ਦਾ ਮੰਗਰ ਆਇਆ ਇਹ ਸਿਰ ਪਰਸ਼ਾਨ ਦੇ ਟਾਈਮ ਦੀ ਕਾਲ ਗਈ ਹੈ ਜੇ ਕਿਤੇ ਅੱਜ ਤੜਕੇ ਦਾ ਪਤਾ ਲੱਗਿਆ ਉਹਨਾਂ ਸਾਰਾ ਨਗਰ ਇਥੇ ਤਿਲ ਸਟੂ ਨੂੰ ਥਾਣੀ ਹੋਣਾ ਸੀਗਾ ਸੋ ਇਥੋਂ ਪ੍ਰਸ਼ਾਸਨ ਨੂੰ ਸਾਬਕ ਲੈਣਾ ਚਾਹੀਦਾ ਅੱਗੇ ਤੋਂ ਵੀ ਕੋਈ ਪਿੰਡ ਦੇ ਵਿੱਚ ਕਾਰਵਾਈ ਕਰਨੀ ਤਾਂ ਚੰਗੀ ਤਰ੍ਹਾਂ ਜਾਂਚ ਬੜਦਾਲ ਕਰਕੇ ਕਰੋ ਕਿਉਂਕਿ ਕੱਲ ਨੂੰ ਇਹ ਸਰਕਾਰਾਂ ਦਾ ਬਦਲ ਜਾਂਦੀਆਂ ਹੁੰਦੀਆਂ ਪਰ ਕੋਰਟਾਂ ਦੇ ਵਿੱਚ ਫਿਰ ਉਹ ਫੈਲਾ ਲੈ ਕੇ ਤੁਰੇ ਫਿਰਦੇ ਹੁੰਦੇ ਆ ਆ ਤੁਸੀਂ ਦੇਖਿਆ ਜਿਨ੍ਹਾਂ ਨੇ ਮਾੜੇ ਦੌਰ ਦੇ ਵਿੱਚ ਭਲੇ ਮਰਦਾਂ ਨੂੰ ਘਰੋਂ ਚੱਕ-ਚੱਕ ਕੋਹ-ਕੋਹ ਕੇ ਮਾਰਿਆ ਅੱਜ ਉਹਨਾਂ ਨੂੰ ਕੋਰਟਾਂ ਸਜ਼ਾ ਸੁਣਾ ਰਹੀਆਂ ਅੱਜ ਉਹ ਲੇਲੜੀਆਂ ਘੜਦੇ ਫਿਰਦੇ ਆ ਇਹਨਾਂ ਦਾ ਹਿਸਾਬ ਦੇਣਾ ਪੈਣਾ ਇਹ ਸਮਾਂ ਆ ਜਾਂਦਾ ਹੁੰਦਾ ਸਦਾ ਤਾਕਤ ਨਹੀਂ ਰਹਿੰਦੀ ਹੁੰਦੀ ਜਿਹੜਾ ਇਨਸਾਨ ਤ ਤਾਕਤ ਦੇ ਵਿੱਚ ਹੀ ਇਨਸਾਨ ਦਾ ਪਤਾ ਲੱਗਦਾ ਹੁੰਦਾ ਜਿਉਂ ਉਹਨੂੰ ਲੈ ਕੇ ਤੇ ਕਿੰਨੇ ਕਿਆ ਉਹਨੂੰ ਸੰਸਕਾਰ ਕਿਉਂ ਜੇ ਮਿਲੇ ਹੋਏ ਆ ਇਹਨਾਂ ਨੂੰ ਇੱਥੋਂ ਹੀ ਬੰਦੇ ਦਾ ਪਤਾ ਲੱਗਦਾ ਜਿਹੜੇ ਬੰਦੇ ਤਾਕਤ ਦੇ ਵਿੱਚ ਆ ਕੇ ਭੋਲੇ ਭਾਲੇ ਲੋਕਾਂ ਦੇ ਜ਼ੁਲਮ ਕਰਦੇ ਆ ਫਿਰ ਉਹਨਾਂ ਨੂੰ ਜਨਤਾ ਮਾਫ਼ ਨਹੀਂ ਕਰਦੀ ਇਹ ਸਾਡੇ ਇੱਥੋਂ ਦੇ ਐਮਐਲਏ ਨੂੰ ਵੀ ਸੇਧ ਲੈਣੀ ਚਾਹੀਦੀ ਵੀ ਉਹੀ ਨਗਰ ਜਿੱਥੇ ਆ ਕੇ ਸੌਂ ਖਾਂਦਾ ਹੁੰਦਾ ਸੀ ਤੇ ਇਸ ਨਗਰ ਨੇ ਭਲੇ ਮਾਰਸ ਬੰਦਿਆਂ ਨੂੰ ਚੱਕ ਕੇ ਤੁਸੀਂ ਬਿਨਾਂ ਗੱਲ ਤੋਂ ਪਰਚਾ 'ਚ ਤੁਨੇ ਬਹੁਤ ਮਾਰੀ ਘਟਨਾ ਹੋਈ ਹੈ ਇਹ ਸਾਨੂੰ ਆਉਣ ਵਾਲੇ ਟਾਈਮ 'ਚ ਦਾ ਖਿਮਾਜਾ ਭੁਗਤਣਾ ਪੈਣਾ ਪਰ ਮੈਂ ਨਾਲ ਦੀ ਨਾਲ ਬੇਨਤੀ ਵੀ ਕਰਨਾ ਜੇ ਗਲਤੀ ਸੁੱਤੋ ਹੋਈ ਆ ਇਹ ਗਲਤੀ ਸੁਧਾਰਨ ਵਾਸਤੇ ਪਿੰਡ ਦੇ ਵਿੱਚ ਹੀ ਤੁਸੀਂ ਇੱਥੇ ਆਓ ਤੇ ਆਪਦੇ ਮੁੱਖ ਮੰਤਰੀ ਵੀ ਪਿੰਡ ਦੇ ਵਿੱਚ ਲੈ ਕੇ ਆਓ ਪਿੰਡ ਦੀਆਂ ਮੰਗਾਂ ਤੁਹਾਨੂੰ ਸਾਰਿਆਂ ਨੂੰ ਕਹਿਣ ਦੀ ਲੋੜ ਨਹੀਂ ਤੁਹਾਨੂੰ ਸਾਰੇ ਪਤਾ ਲੱਗਣਾ ਉਹ ਆ ਕੇ ਹੱਲ ਕਰਵਾਓ ਤਾਂ ਸਾਨੂੰ ਲੋਕ ਮਾਫ ਕਰ ਦੇਣਗੇ ਸੋ ਇਹਨੀਆਂ ਬੇਨਤੀਆਂ ਕਰਦਾ ਹਾਂ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ